ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ YouTube friends? ਹੋਰ ਸੁਣਾਓ, ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ? ਦੇਖੋ ਪਿੰਡਾਂ ਦੀ ਸਵੇਰ, ਧੁੱਪ ਬਹੁਤ ਵਧੀਆ ਲੱਗੀ ਅੱਜ, ਖੇਤਾਂ ਦੀ ਖੁਸ਼ਬੂ। ਅੱਜ ਆਪਾਂ ਲਾਇਆ ਸੀ ਖੇਤ ਪਾਣੀ ਕਣਕ ਨੂੰ, ਪਰ ਚੱਲੀ ਆ ਕਣਕ, ਥੋੜ੍ਹੀ ਰਹਿ ਗਈ ਬਸ। ਇੱਧਰ ਕਣਕ ਸੁੱਕੀ ਆ ਜੀ ਨਾਲ ਦਿਆਂ ਦੀ, ਇੱਧਰ ਕੋਈ ਜਾਨਵਰ ਨਹੀਂ ਹੈਗਾ ਵਿੱਚ ਇਹਦੇ ਇੱਕ ਵੀ। ਤੇ ਇੱਧਰ ਚੈੱਕ ਕਰੋ ਆਪਣੇ ਕਣਕ ਵਿੱਚ ਛੋਟੀਆਂ ਛੋਟੀਆਂ ਚਿੜੀਆਂ ਤੇ ਇੱਕ ਉਹ ਵੱਡਾ ਪੰਛੀ ਆਇਆ, ਆਪਣੇ ਕੀ ਨਾਂ ਇਹਦਾ, ਬਹੁਤ ਧੌਣ ਬਹੁਤ ਤਗੜੀ ਉਹਦੀ। ਤੇ ਵੇਖ ਲਓ ਇੱਧਰ ਪਾਣੀ ਲੱਗਾ ਵਾ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੋਂ ਛੋਟੇ ਛੋਟੇ ਜੀਵ ਨਿਕਲਣੇ ਆ, ਇੱਥੋਂ ਸਾਨੂੰ ਖਾਣਾ ਮਿਲਣਾ ਵਾ, ਤੇ ਇੱਧਰ ਆਏ ਹੋਏ ਆ। ਦੇਖ ਲਓ ਹੈਂ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੋਂ ਨਿਕਲਣੇ ਆ ਜੀਵ ਹੁਣ। ਤੇ ਇੱਕ ਇੱਧਰ ਸ਼ਿਕਾਰੀ ਵੀ ਬੈਠਾ, ਇਹ ਚੂਹਿਆਂ ਦੀ ਮਾਰ ਤੇ ਆਇਆ ਵਾ। ਨਿੱਕੇ ਨਿੱਕੇ ਬਹੁਤ ਜੀਵ। ਉਹ ਤੇ ਉਹ ਚਲਾ ਗਿਆ ਵੱਡਾ ਵੱਡਾ ਪੰਛੀ ਤੇ ਗਿਆ। ਉਧਰ ਵੀ ਪਾਣੀ ਲੱਗਾ ਨਾ, ਉਹ ਦੋਸਤ ਬੈਠੇ ਹੋਏ ਇੱਧਰ ਤਿੰਨ, ਉਧਰ ਚਲ ਗਿਆ ਜੀ। ਇੱਧਰ ਵੀ ਨਿੱਕੀਆਂ ਨਿੱਕੀਆਂ ਬੈਠੀਆਂ ਚਿੜੀਆਂ ਅਜੇ ਤੱਕ ਚੋਗਾ ਚੁਗ ਰਹੀਆਂ, ਜੀਵ ਜੰਤੂ ਛੋਟੇ ਛੋਟੇ ਖਾ ਰਹੀਆਂ ਵਾ। ਬਹੁਤ ਸੋਹਣੀਆਂ ਸੋਹਣੀਆਂ ਚਿੜੀਆਂ। ਬਾਕੀ ਹੋਰ ਸੁਣਾਓ, ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ? ਕਿੰਨੇ ਕਿੰਨੇ ਕਣਕਾਂ ਨੂੰ ਪਾਣੀ ਲਾ ਲਿਆ, ਨਹੀਂ ਲਾਇਆ ਅਜੇ? ਆਹ ਦੇਖੋ ਧੌਣ ਦੇਖੋ ਇਹਦੀ ਕਿੱਡੀ ਹੈ। ਜੇ ਮੈਂ ਗਾਂਹ ਗਿਆ ਤੇ ਇਹਨੇ ਭੱਜ ਜਾਣਾ ਹੁਣ। ਹੋਰ ਸੁਣਾਓ, ਸਾਰੇ ਵਧੀਆ, ਚੜ੍ਹਦੀ ਕਲਾ, ਠੀਕ ਠਾਕ ਜੀ? ਆਹ ਖੱਤੀ ਆਪਣੀ ਭਰ ਤੇ ਆਪਾਂ ਫਿਰ ਲਾਤਾ ਇੱਧਰ ਪਾਣੀ। ਆਹ ਵੱਟ ਤੇ ਖੁੱਡਾਂ ਬਹੁਤ ਪੈ ਗਈਆਂ, ਬੜੇ ਔਖੇ ਹੋ ਗਏ ਵਧੀਆਂ, ਖੁੱਡਾਂ ਬਹੁਤ ਜ਼ਿਆਦੀਆਂ ਪੈ ਗਈਆਂ, ਬਹੁਤ ਔਖੇ ਹੋ ਗਏ ਵਧੀਆ। ਆ ਗਏ ਬਗਲੇ। ਆਹ ਆਪਣੀ ਆ ਤੂੜੀ, ਇੱਧਰ ਪੱਠੇ ਆ, ਉਹ ਸਾਹਮਣੇ ਮੋਟਰ ਆ। ਚੱਲਦੇ ਆ ਨੂੰ ਪੱਠੇ ਵੱਢਦੇ ਆ। ਆਹ ਰਹਿ ਜਾਣਾ ਖੱਤਾ, ਸਵੇਰੇ ਭਰਾਂਗੇ। ਜੇ ਟਾਈਮ ਨਾਲ ਭਰ ਗਿਆ ਤਾਂ ਲਾ ਦਾਂਗੇ, ਨਹੀਂ ਤੇ ਫਿਰ ਸਵੇਰੇ ਲਾਵਾਂਗੇ, ਬੱਤੀ ਚੱਲ ਜਾਣੀ ਆ। ਹੋਰ ਸੁਣਾਓ, ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਮੈਂਟ ਜ਼ਰੂਰ ਕਰਿਓ ਸਾਰੇ ਜਣੇ। ਕਣਕਾਂ ਨੂੰ ਪਾਣੀ ਲਾ ਲਿਆ ਸਾਰਿਆਂ ਨੇ ਕਿ ਨਹੀਂ ਅਜੇ? ਹੋਰ ਸਾਰੇ ਠੀਕ ਠਾਕ, ਵਧੀਆ? ਮੈਂ ਕਿਹਾ ਚਲੋ ਇੱਕ ਵੀਡੀਓ ਬਣਾ ਕੇ ਪਾਉਣੀ ਆ ਛੋਟੀ ਜਿਹੀ ਅੱਜ।
ਆਹ ਆਪਾਂ ਲਾਈ ਆ ਸਬਜ਼ੀ ਥੋੜ੍ਹੀ ਜਿਹੀ, ਐਤਕੀ ਥੋੜ੍ਹੀ ਲਾਈ ਆ, ਮਿਸਤਰੀ ਲੱਗੇ, ਟਾਈਮ ਨਹੀਂ ਲੱਗਾ। ਆਹ ਲਾਇਆ ਗੰਢੇ, ਲਸਣ, ਧਨੀਆ, ਉਹ ਬਤਾਊਂ ਆ, ਬਾਕੀ ਗੋਂਗਲੂ ਮੂਲੀਆਂ ਵੱਟਾਂ ਤੇ ਲਾਤੇ ਇਹਦੇ ਵਿੱਚ ਵਿੱਚ ਹੀ। ਇਹ ਗਾਜਰਾਂ ਗੂਜਰਾਂ ਨਹੀਂ ਲਾਈਆਂ ਐਤਕੀ ਨਾ, ਟਾਈਮ ਨਹੀਂ ਲੱਗਾ। ਉਹ ਪਈ ਪੱਲੀ, ਹੁਣ ਪੱਠੇ ਵੱਢਦੇ ਆ। ਮੋਟਰ ਦੇ ਲਾਗੇ ਵੀ ਲਸਣ ਲਾਤਾ ਆਪਾਂ। ਇਧਰ ਮੋਟਰ ਆਪਣੀ ਚੱਲਦੀ ਆ, ਨਵਾਂ ਬੋਰ ਕਰਾਇਆ ਆਪਾਂ ਐਤਕੀ। ਆਹ ਪਹਿਲਾ ਵਾ, ਇਹ ਵੀ ਚੱਲਦਾ, ਪਾਣੀ ਘਟ ਗਿਆ। ਆਹ ਨਵਾਂ ਬੋਰ ਕਰਾਇਆ, ਹੁਣ ਚੱਲਣ ਦਿਆ ਪਾਣੀ। ਹੁਣ ਵੱਢਦੇ ਆਂ ਆਪਾਂ ਪੱਠੇ, ਲੱਭੀਏ ਦਾਤਰੀ। ਹੋਰ ਆ ਜਾਓ, ਚਾਹਾਂ ਪੀਈਏ। ਖੇਤਾਂ ਵਿੱਚ ਚਾਹ ਪੀਣ ਦਾ, ਰੋਟੀ ਖਾਣ ਦਾ ਨਜ਼ਾਰਾ ਵੱਖਰਾ ਹੀ ਆ। ਖੇਤਾਂ 'ਚ ਭਾਵੇਂ ਅਚਾਰ ਨਾ ਹੋਵੇ, ਕੋਈ ਵੀ ਸਬਜ਼ੀ ਆ ਜਾਏ ਨਾ, ਖੇਤਾਂ 'ਚ ਬਹੁਤ ਸਵਾਦ ਲੱਗਦੀ ਸਬਜ਼ੀ। ਖੇਤਾਂ 'ਚ ਨਜ਼ਾਰਾ ਵੱਖਰਾ, ਹਰਿਆਲੀ ਹਰਿਆਲੀ, ਬਾਕੀ ਵਧੀਆ। ਹੋਰ ਸੁਣਾਓ ਤੁਸੀਂ? ਕਮੈਂਟ ਜ਼ਰੂਰ ਕਰਿਓ ਸਾਰੇ ਜਣੇ ਵੀਡੀਓ ਤੇ ਆਪਣੀ ਤੇ। ਕਿ ਆਪਾਂ ਹੁਣ ਪੱਠੇ ਵੱਢਣ ਵੱਢਣੇ ਪੈਣੇ ਆ, ਜੇ ਦੁੱਧ ਪੀਣਾ ਤੇ ਪੱਠੇ ਤੇ ਵੱਢਣੇ ਪੈਣੇ ਆ। ਚਲੋ ਕੋਈ ਆ ਪੱਲੀ, ਵੱਢਦੇ ਆ ਪੱਠੇ। ਲਓ ਜੀ, ਪੱਠੇ ਦਿੱਤੇ ਆਪਾਂ ਗਾਵਾਂ ਨੂੰ ਪਾ। ਹੁਣ ਆਪਾਂ ਵਿਹਲੇ, ਫਿਰ ਚੋਵਾਂਗੇ ਇਹਨਾਂ ਨੂੰ ਸ਼ਾਮਾਂ ਨੂੰ।